ਜਾਣੇ ਆ, ਕਿੰਨੀਆਂ ਕੁ ਤਕਲੀਫਾਂ ਕੱਟੀਆਂ ਜਾਣੀਆਂ। ਸੋ ਜਦੋਂ ਵੀ ਬਹੋ ਗੁਰੂ ਦੇ ਦਰਬਾਰ ਅੰਦਰ, ਮਨ ਚਿੱਤ ਇਕਾਗਰ ਕਰਕੇ ਬਹੋ। ਮੈਂ ਹਰ ਸਟੇਜ ਉੱਤੇ ਕਹਿਣਾ ਨਾ ਵੀ ਮਨ ਦਾ ਤੇ ਤਨ ਦਾ ਬੜਾ ਸੁਮੇਲ ਆ। ਕੱਲੇ ਤਨ ਦੀ ਕੋਈ ਵੈਲਿਊ ਨਹੀਂ ਜੇ ਮਨ ਨਾਲ ਨਹੀਂ ਹੈਗਾ। ਤੇ ਸਟੀਅਰਿੰਗ ਤੇ ਬਹਿ ਜਾਈਏ ਨਾ, ਗੱਡੀ ਚਲਾਉਂਦੇ ਜਿਹੜੇ ਤੁਹਾਡੇ ਚੋਂ ਡਰਾਈਵਰ ਆ, ਐਕਸੀਡੈਂਟ ਉਹਨਾਂ ਬੰਦਿਆਂ ਹੀ ਕੀਤੇ ਆ ਜਿਹੜੇ ਤਨ ਲੈ ਕੇ ਸਟੀਅਰਿੰਗ ਤੇ ਬਹਿ ਗਏ ਤੇ ਮਨ ਪਤਾ ਨਹੀਂ ਅਮਰੀਕਾ ਤੁਰਿਆ ਫਿਰਦਾ ਸੀ ਉਹਨਾਂ ਦਾ। ਤਨ ਤੇ ਮਨ ਇਕੱਠਾ ਲਿਆਉਣਾ ਬੜਾ ਜ਼ਰੂਰੀ ਆ। ਕਲਾਸ ਵਿੱਚ ਉਹ ਬੰਦੇ ਪਾਸ ਹੁੰਦੇ ਆ ਜਿਹੜੇ ਮਨ ਕਰਕੇ ਬੈਠੇ ਹੁੰਦੇ। ਉਹ ਕਾਪੀ ਤੇ ਕੁਝ ਵੀ ਨਾ ਨਾ ਲਿਖਣ, ਉਦਾਂ ਹੀ ਮੈਡਮ ਦਾ ਚਿਹਰਾ ਵੇਖੀ ਜਾਣ, ਪ੍ਰਿੰਸੀਪਲ ਦਾ ਚਿਹਰਾ ਵੇਖੀ ਜਾਣ ਤੇ ਉਹਦੀ ਗੱਲ ਸੁਣੀ ਜਾਣ, ਮਨ ਵਿੱਚ ਹੋਵੇ ਉਹਨਾਂ ਨੂੰ ਭਾਵੇਂ ਛੇਆਂ ਮਹੀਨਿਆਂ ਬਾਅਦ ਪੁੱਛ ਲਿਓ, ਸਾਰੀ ਗੱਲ ਸੁਣਾ ਦੇਣਗੇ। ਤੇ ਕਈ ਮੇਰੇ ਵਰਗੇ ਘੁੱਗੀਆਂ ਕਾਂਡੇ ਕਾਪੀਆਂ ਤੇ ਪੂਰੀਆਂ ਮਾਰਨ ਡਏ ਹੁੰਦੇ ਜ਼ੋਰ ਜ਼ੋਰ ਦੀ, ਵੀ ਇਹੋ ਹੀ ਕੰਮ ਕਰਦਾ ਕਲਾਸ 'ਚ ਬੈਠਾ, ਉਹ ਮਨ ਬਾਹਰ ਬੇਲਪੁਰੀ ਵਾਲਿਆਂ ਕੋਲ ਖਲੋਤਾ ਹੁੰਦਾ ਉਹਦਾ ਵੀ ਉਹ ਵੀ ਖਾਣ ਵਾਲੀ ਪਈ ਆ। ਉਹ ਸਾਰਾ ਮਹਿਕਮਾ ਕਈ ਵਾਰੀ ਫੇਲ ਹੋ ਜਾਂਦਾ ਹੁੰਦਾ, ਕਿਉਂਕਿ ਮਨ ਨਹੀਂ ਨਾ ਵਿੱਚ ਹੈਗਾ। ਕਈ ਵਾਰੀ ਘਰ 'ਚ ਦੋਵੇਂ ਜੀ ਬੈਠੇ ਹੋਣ, ਪਿਓ ਪੁੱਤ ਬੈਠਾ ਹੋਵੇ ਜਾਂ ਭੈਣ ਭਰਾ ਕੋਈ ਰਿਸ਼ਤੇਦਾਰ ਬੈਠਾ ਹੋਵੇ, ਇੱਕ ਜਣਾ ਗੱਲ ਕਰੀ ਜਾਂਦਾ ਕਰੀ ਜਾਂਦਾ ਕਰੀ ਜਾਂਦਾ ਤੇ ਦੂਜਾ ਸਹੀਜੇ ਜਾਂਦਾ, ਦੁਬਾਰਾ ਦੱਸੀ ਮੈਨੂੰ ਪਤਾ ਨਹੀਂ ਲੱਗਾ। ਵੀ ਪਹਿਲੀ ਉਹਨੇ ਕੰਧ ਨੂੰ ਦੱਸੀ ਆ, ਪਹਿਲੀ ਵੀ ਤੇ ਤੈਨੂੰ ਹੀ ਦੱਸੀ ਆ, ਤੈਨੂੰ ਸਮਝ ਤਦ ਨਹੀਂ ਲੱਗੀ ਵੀ ਤੇਰਾ ਧਿਆਨ ਮੋਬਾਈਲ 'ਚ ਆ, ਵੀ ਉਹ ਰੀਲ ਨਾ ਲੰਘ ਜੇ ਕਿਤੇ, ਵੀ ਉਹਨੂੰ ਭਾਪੇ ਨੂੰ ਤੂੰ ਐ ਕਰੀ ਗਿਆ। ਹਾਂ ਭਾਪਾ, ਜਦੋਂ ਭਾਪੇ ਆਖਿਆ ਉੱਠ ਤਾਂ ਦੁਬਾਰਾ ਦੱਸੀ ਭਲਾ, ਸਮਝ ਨਹੀਂ ਲੱਗੀ ਮੈਨੂੰ ਕੀ ਆਖਿਆ ਤੂੰ। ਇਸ ਕਰਕੇ ਗੁਰੂ ਦਾ ਦਰਬਾਰ ਆ, ਤਨ ਵੀ ਜ਼ਰੂਰੀ ਆ, ਮਨ ਵੀ ਜ਼ਰੂਰੀ ਆ। ਤੇ ਜਿਹਦਾ ਤਨ ਤੇ ਮਨ ਇਕੱਠਾ ਬਹਿ ਗਿਆ, ਉਹਨਾਂ ਨੇ ਇਸ ਘਰ ਚੋਂ ਝੋਲੀਆਂ ਭਰ ਕੇ ਲੈ ਜਾਣੀਆਂ। ਸੋ ਬੁਲਾਈਏ ਫਤਿਹ ਕਰੀਏ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦਾ ਧਿਆਨ, ਕੋਈ ਰਸਨਾ ਵਾਂਝੀ ਨਾ ਰਹੇ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਚੱਲ ਰਹੀ ਸੀ ਗੁਰੂ ਕਲਗੀਧਰ ਪਾਤਸ਼ਾਹ ਦੀ, ਬਹਿੰਦਾ ਭਾਈਏ ਖੋਲ ਕੇ ਰੱਖ। ਗੱਲ ਚੱਲ ਰਹੀ ਸੀ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਮੈਂ ਸਮਝਦਾ ਸਾਰੀ ਦੁਨੀਆ ਵਿੱਚ ਮਿਲ ਕੇ ਗੁਰੂ ਗੋਬਿੰਦ ਸਿੰਘ ਦੇ ਗੁਣ ਗਾਉਣ ਲੱਗ ਪਵੇ ਤੇ ਗੁਰੂ ਗੋਬਿੰਦ ਸਿੰਘ ਦੇ ਗੁਣ ਨਹੀਂ ਗਾਏ ਜਾ ਸਕਦੇ। ਐਸ ਸਾਰੀ ਧਰਤੀ ਦਾ ਕਾਗਜ਼ ਬਣਾ ਦਿਓ, ਜਿੰਨੇ ਰੁੱਖ ਨੇ ਬਨਸਪਤੀ ਆ ਉਹਦੀਆਂ ਕਲਮਾਂ ਬਣਾ ਦਿਓ, ਤੇ ਸੱਤਾਂ ਸਮੁੰਦਰਾਂ 'ਚ ਜਿੰਨਾ ਪਾਣੀ ਆ ਉਹਦੀ ਸਿਆਹੀ ਬਣਾ ਕੇ ਤੇ ਗੁਰੂ ਗੋਬਿੰਦ ਸਿੰਘ ਦੀ ਸਿਫਤ ਲਿਖਣੀ ਸ਼ੁਰੂ ਕਰ ਦਿਓ। ਸੱਤਾਂ ਸਮੁੰਦਰਾਂ ਦੀ ਸਿਆਹੀ ਮੁੱਕ ਸਕਦੀ ਆ, ਪਰ ਗੁਰੂ ਗੋਬਿੰਦ ਸਿੰਘ ਦੀ ਮਹਿਮਾ ਨਹੀਂ ਮੁੱਕ ਸਕਦੀ, ਨਹੀਂ ਮੁੱਕ ਸਕਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਨਾ ਤੇ ਦੁਨੀਆ ਤੇ ਪੁੱਤ ਤੇ ਨਾ ਦੁਨੀਆ ਤੇ ਉਹਦੇ ਵਰਗਾ ਬਾਪ। ਪੁੱਤ ਬਹੁਤ ਚੰਗੇ ਚੰਗੇ ਹੋਏ ਆ। ਅੱਜ ਵੀ ਲੋਕੀ ਕਹਿੰਦੇ ਪੁੱਤ ਹੋਵੇ ਤੇ ਸਰਵਣ ਵਰਗਾ। ਸਰਵਣ ਨੇ ਸੇਵਾ ਕੀਤੀ ਨਾ ਬੁੱਢੇ ਮਾਂ ਪਿਓ ਦੀ। ਸਰਵਣ ਬਹੁਤ ਚੰਗਾ ਏ, ਸਰਵਣ ਬਹੁਤ ਮਹਾਨ ਏ, ਪਰ ਜਦੋਂ ਕਦੇ ਪੁੱਤਾਂ ਦੀ ਲਿਸਟ ਬਣੀ ਨਾ, ਉਦੋਂ ਗੁਰੂ ਗੋਬਿੰਦ ਸਿੰਘ ਦਾ ਨਾਮ ਪੂਰੇ ਟੌਪ ਦੇ ਉੱਤੇ ਆਵੇਗਾ, ਕਿਉਂਕਿ ਦੁਨੀਆ ਦਾ ਇੱਕੋ ਇੱਕ ਐਸਾ ਪੁੱਤ ਆ ਜਿਹੜਾ ਆਪ ਯਤੀਮ ਹੋਣਾ ਪ੍ਰਵਾਨ ਕਰ ਲੈਂਦਾ, ਪਰ ਇਸ ਦੇਸ਼ ਦੇ ਕਰੋੜਾਂ ਬੱਚੇ ਯਤੀਮ ਹੋਣ ਤੋਂ ਬਚਾ ਲੈਂਦਾ। ਜੇ ਉਹਦੇ ਵਰਗਾ ਪੁੱਤ ਕੋਈ ਨਹੀਂ, ਉਹਦੇ ਵਰਗਾ ਬਾਪ ਵੀ ਦੁਨੀਆ ਤੇ ਕੋਈ ਨਹੀਂ, ਉਹਦੇ ਵਰਗਾ ਬਾਪ ਨਹੀਂ ਹੈਗਾ ਕੋਈ। ਵੇਖੋ, ਚੰਗੇ ਪੁੱਤ ਹੀ ਚੰਗੇ ਪਿਓ ਬਣਦੇ ਆ, ਚੰਗੀਆਂ ਧੀਆਂ ਹੀ ਚੰਗੀਆਂ ਮਾਵਾਂ ਬਣਦੀਆਂ। ਜਿਨ੍ਹਾਂ ਪੁੱਤ ਬਣ ਕੇ ਸੁੱਖ ਨਹੀਂ ਦਿੱਤਾ, ਉਹਨਾਂ ਪਿਓ ਬਣ ਕੇ ਵੀ ਸੁੱਖ ਨਹੀਂ ਦੇਣਾ। ਜਿਨ੍ਹਾਂ ਨੇ ਧੀ ਬਣ ਕੇ ਸੁੱਖ ਨਹੀਂ ਦਿੱਤਾ, ਉਹਨਾਂ ਨੇ ਮਾਂ ਬਣ ਕੇ ਵੀ ਸੁੱਖ ਨਹੀਂ ਦੇਣਾ। ਨੀਂਹ ਥੱਲਿਓ ਰੱਖੀ ਜਾਣੀ ਆ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪੁੱਤ ਕੋਈ ਨਹੀਂ, ਤੇ ਦੁਨੀਆ ਦੇ ਖਿੱਤੇ 'ਚ ਇੱਕੋ ਇੱਕ ਐਸਾ ਬਾਪ ਪੈਦਾ ਹੋਇਆ ਜਿਹੜਾ ਪੁੱਤਾਂ ਦੀਆਂ ਲਾਸ਼ਾਂ 'ਚ ਖਲੋ ਕੇ ਕਹਿੰਦਾ, ਪੰਥ ਵਸੇ ਮੈਂ ਉੱਜੜਾਂ ਮਨ ਚਾਉ ਘਨੇਰਾ।
ਕਲਗੀ ਵਾਲਿਆ ਕੌਮ ਦੇ ਸ਼ਹਿਨਸ਼ਾਹ, ਕਲਗੀ ਵਾਲਿਆ ਕੌਮ ਦੇ ਸ਼ਹਿਨਸ਼ਾਹ, ਤੇ ਮਿਲਦੀ ਜੱਗ ਵਿੱਚ ਤੇਰੀ ਮਿਸਾਲ ਕੋਈ ਨਾ। ਪੰਥ ਸਾਜਿਆ ਖੰਡੇ ਦੀ ਧਾਰ ਵਿੱਚੋਂ, ਇਹੋ ਜਿਹਾ ਵੀ ਡਿੱਠਾ ਕਮਾਲ ਕੋਈ ਨਾ। ਓਏ ਆਪੇ ਗੁਰੂ ਆਪੇ ਹੀ ਬਣੇ ਚੇਲਾ, ਆਪੇ ਗੁਰੂ ਆਪੇ ਹੀ ਬਣੇ ਚੇਲਾ, ਤੇਰੇ ਜਿਹਾ ਵੀ ਦੀਨ ਦਿਆਲ ਕੋਈ ਨਾ। ਤੇ ਸਭ ਕੁਝ ਵਾਰ ਕੇ ਖਿੜ ਖਿੜ ਹੱਸਦਾ ਰਹੇ, ਐਸਾ ਮਾਂ ਨੇ ਜੰਮਿਆ ਲਾਲ ਕੋਈ ਨਾ, ਐਸਾ ਮਾਂ ਨੇ ਜੰਮਿਆ ਲਾਲ ਕੋਈ ਨਾ।
ਗੱਲ ਮੁੱਕਦੀ ਮੁਕਾਵਾਂ, ਜਦੋਂ ਪਰਮਾਤਮਾ ਦੀ ਸਾਰੀ ਸੁੰਦਰਤਾ ਇੱਕ ਥਾਂ ਤੇ ਇਕੱਠੀ ਹੋਈ, ਜਦੋਂ ਪਰਮਾਤਮਾ ਦੀ ਸਾਰੀ ਸਿਆਣਪ ਇੱਕ ਥਾਂ ਤੇ ਇਕੱਠੀ ਹੋਈ, ਜਦੋਂ ਪਰਮਾਤਮਾ ਦੀ ਸੂਰਬੀਰਤਾ ਇੱਕ ਥਾਂ ਤੇ ਇਕੱਠੀ ਹੋਈ, ਜਦੋਂ ਪਰਮਾਤਮਾ ਦੀ ਨਿਰਭਉ ਤੇ ਨਿਰਵੈਰ ਸ਼ਕਤੀ ਇੱਕ ਥਾਂ ਤੇ ਇਕੱਠੀ ਹੋਈ, ਉਹਦੇ ਸਾਰੇ ਦੇ ਵਿੱਚੋਂ ਇੱਕ ਮੁਜੱਸਮਾ ਘੜਿਆ ਗਿਆ ਤੇ ਉਸ ਮੁਜੱਸਮੇ ਦਾ ਨਾਮ ਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਹਦਾ ਕੋਈ ਸਾਨੀ ਨਹੀਂ ਦੁਨੀਆ ਉੱਤੇ। ਗੁਰੂ ਕਲਗੀਧਰ ਪਾਤਸ਼ਾਹ ਬੈਠੇ ਨੇ ਚਮਕੌਰ ਦੀ ਗੜੀ 'ਚ। ਮੈਂ ਬੇਸ਼ੱਕ ਪ੍ਰਸੰਗ ਇਹ ਕਹਿਣਾ ਨਹੀਂ, ਪਰ ਬੜਾ ਕੁਝ ਸਿੱਖਣ ਨੂੰ ਮਿਲੂਗਾ ਸਾਨੂੰ। ਸਾਹਿਬਜ਼ਾਦੇ ਸ਼ਹੀਦ ਹੋ ਗਏ, ਸ਼ਾਮਾਂ ਪਈਆਂ ਤੇ ਸੱਚੇ ਪਾਤਸ਼ਾਹ ਨੇ ਰਹਿਰਾਸ ਦਾ ਪਾਠ ਕੀਤਾ ਤੇ ਰਹਿਰਾਸ ਦੇ ਪਾਠ ਵਿੱਚ ਇੱਕ ਸ਼ਬਦ ਵਰਤਿਆ, ਚਾਰ ਪਹਿਰ ਦਿਨ ਸੁੱਖਾਂ ਨਾ ਆਇਆ ਤੇ ਸੱਚੇ ਪਾਤਸ਼ਾਹ ਆਈ ਰਾਤ ਸੁੱਖਾਂ ਨਾ ਲੰਘਾਉਣੀ। ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਕਿ ਸਾਹਮਣੇ ਦੋ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਪਈਆਂ ਹੋਣ ਤੇ ਲਾਸ਼ਾਂ ਵੇਖ ਕੇ ਵੀ ਉਹ ਕਹਿੰਦਾ ਚਾਰ ਪਹਿਰ ਦਿਨ ਸੁੱਖਾਂ ਨਾ ਲੰਘਿਆ ਤੇ ਆਈ ਰਾਤ ਸੁੱਖਾਂ ਨਾ ਲੰਘਾਉਣੀ। ਕਿਉਂ ਆਖਿਆ? ਕਿਉਂਕਿ ਬਾਣੀ ਕੋਲ ਆ। ਬੈਠੇ ਨੇ ਤੁਹਾਡੇ ਵਿੱਚੋਂ ਬੜੇ ਬੜੇ ਜੀਵਨ ਵਾਲੇ ਅੱਜ ਵੀ ਜਿਨ੍ਹਾਂ ਸ਼ਾਮਾਂ ਦੇ ਘਰਾਂ ਦੇ ਵਿੱਚ ਰਹਿਰਾਸ ਦਾ ਪਾਠ ਹੁੰਦਾ ਹੈ, ਮੁਬਾਰਕ ਆ। ਨਹੀਂ ਤਾਂ ਝਾਤੀ ਮਾਰ ਕੇ ਵੇਖਿਓ, ਬਹੁਤੇ ਘਰਾਂ ਚੋਂ ਸ਼ਾਮਾਂ ਦੀ ਰਹਿਰਾਸ ਖਤਮ ਹੋ ਚੁੱਕੀ ਆ ਤੇ ਜਿਨ੍ਹਾਂ ਘਰਾਂ 'ਚ ਸ਼ਾਮਾਂ ਦੀ ਰਹਿਰਾਸ ਖਤਮ ਹੋ ਗਈ, ਉਹਨਾਂ ਘਰਾਂ ਦੇ ਵਿੱਚੋਂ ਸੁੱਖ ਖੰਭ ਲਾ ਕੇ ਉੱਡ ਜਾਣਗੇ, ਇਹ ਗਰੰਟੀ ਆ ਪੱਕੀ। ਸਾਰੇ ਦਿਨ ਦੀ ਸਟ੍ਰੈਸ, ਸਾਰੇ ਦਿਨ ਦੀ ਦੁੱਖ, ਦਲਿੱਦਰ, ਬਿਮਾਰੀ ਇੱਕ ਪਲ ਵਿੱਚ ਉੱਡ ਜਾਂਦੀ ਆ ਜਿਹੜੇ ਘਰ 'ਚ ਸ਼ਾਮਾਂ ਨੂੰ ਗੁਟਕਾ ਫੜ ਕੇ ਤੇ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੈ। ਹੌਲੀ ਹੌਲੀ ਰਹਿਰਾਸ ਦੀ ਜਗ੍ਹਾ ਸਾਡੇ ਟੀਵੀ ਸੀਰੀਅਲ ਲੈ ਗਏ, ਟੀਵੀ ਸੀਰੀਅਲ ਖਤਮ ਹੋਏ ਤੇ ਉਹਦੀ ਜਗ੍ਹਾ ਸਾਡੇ ਹੱਥਾਂ 'ਚ ਮੋਬਾਈਲਾਂ ਨੇ ਲੈ ਲਈ। ਉਹ ਟਾਈਮ ਰਹਿਰਾਸ ਦਾ ਤੇ ਉਹ ਟਾਈਮ ਸਾਡਾ ਰੀਲਾਂ ਵੇਖਣ ਦਾ ਬਣ ਗਿਆ। ਜਿੰਨਾ ਘਰਾਂ 'ਚ ਬੱਚੇ ਰਹਿਰਾਸ ਕਰਦੇ ਆ, ਬਜ਼ੁਰਗ ਰਹਿਰਾਸ ਕਰਦੇ ਆ, ਵੇਖੋ ਬੱਚਾ ਕੀ ਕਰੇ, ਪ੍ਰਚਾਰਕ ਕਿਸੇ ਬੱਚੇ ਦੇ ਅੰਦਰ ਘੋਲ ਕੇ ਨਹੀਂ ਪਾ ਸਕਦਾ। ਜੋ ਮਾਂ-ਬਾਪ ਕਰੇਗਾ ਬੱਚਾ ਉਹ ਕਰੇਗਾ। ਸਾਖੀ ਨਿੱਕੀ ਜਿਹੀ ਆ, ਸਮਝਿਓ ਬੜਾ ਕੁਝ ਉਹਦੇ ਚੋਂ।
ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਸੀ ਨਾਨਕੀ ਚੱਕ, ਪੁਰਾਣਾ ਨਾਮ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਰੱਖਿਆ। ਅਨੰਦਪੁਰ ਕਦੋਂ ਰੱਖਿਆ ਭਲਾ? ਜਦਣ ਗੁਰੂ ਤੇਗ ਬਹਾਦਰ ਮਹਾਰਾਜ ਨੇ ਪਹਿਲੀ ਵਾਰੀ ਆਪਣੇ ਪੁੱਤ ਦਾ ਚਿਹਰਾ ਵੇਖਿਆ ਨਾ, ਗੁਰੂ ਗੋਬਿੰਦ ਰਾਏ ਮਹਾਰਾਜ ਦਾ, ਉਮਰ ਸੀ ਸੱਤ ਕੁ ਸਾਲ ਦੀ, ਤੇ ਸਾਡੇ ਵਾਂਗੂ ਨਹੀਂ ਵੀ ਚਿਰ ਬਾਅਦ ਮਿਲੇ ਤੇ ਜੇਬ ਚੋਂ ਪੈਸੇ ਕੱਢੇ, ਗਿਫਟ ਦਿੱਤੇ, ਟੌਫੀਆਂ ਦਿੱਤੀਆਂ, ਜੱਫੀਆਂ ਘੁੱਟ-ਘੁੱਟ ਕੇ ਪਾਈਆਂ। ਸੱਤੀ ਸਾਲੀ ਪਹਿਲੀ ਵਾਰੀ ਪੁੱਤ 'ਚ ਵੇਖਿਆ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਨੇ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਹਿਲਾ ਕੁਐਸਚਨ ਸੀ ਆਪਣੇ ਪੁੱਤ ਨੂੰ, ਪੁੱਤ ਬਾਣੀ ਕਿਹੜੀ ਕਿਹੜੀ ਆਉਂਦੀ ਤੈਨੂੰ? ਪੁੱਤ ਸੱਤਾਂ ਸਾਲਾਂ 'ਚ ਕੋਈ ਬਾਣੀ ਯਾਦ ਕੀਤੀ ਹੋ? ਕਿੰਨੇ ਕੁ ਘਰ ਆ ਜਿਨ੍ਹਾਂ ਘਰਾਂ ਦੇ ਵਿੱਚ ਸ਼ਾਮਾਂ ਨੂੰ ਇਹ ਪੁੱਛਿਆ ਜਾਂਦਾ ਜਾਂ ਪੰਜੀ ਦਹੀ ਦਿਨੀ ਪੁੱਛਿਆ ਜਾਂਦਾ, ਪੁੱਤ ਦਹਾਂ ਗੁਰੂਆਂ ਦੇ ਨਾਂ ਆਉਂਦੇ ਹੀ? ਪੁੱਤ ਪੰਜ ਪੌੜੀਆਂ ਆਉਂਦੀਆਂ ਹੀ? ਬੱਚਾ ਗੁਟਕਾ ਲੈ ਕੇ ਤਦ ਬਹੂਗਾ ਜੇ ਪਿਓ ਬਹੂਗਾ ਤੇ ਮਾਂ ਬਹੂਗੀ। ਜਿਸ ਘਰ 'ਚ ਮਾਂ ਬਾਪ ਨੇ ਗੁਟਕਾ ਲੈ ਕੇ ਰਹਿਰਾਸ ਦਾ ਪਾਠ ਕਰਦੇ, ਜਾਂ ਜਿਸ ਘਰ ਦੇ ਵਿੱਚੋਂ ਮਾਂ ਬਾਪ ਹੀ ਕਦੀ ਗੁਰਦੁਆਰੇ ਮੱਥਾ ਟੇਕਣ ਨਹੀਂ ਗਏ, ਨਿਆਣਿਆਂ ਕੋਲੋਂ ਕੀ ਭਲੇ ਦੀ ਤੁਸੀਂ ਆਸ ਰੱਖਦੇ ਜੀ? ਕਮਰਸ਼ੀਅਲ ਜ਼ਮਾਨਾ ਹੈ। ਇੱਕੋ ਗਾਇਕ ਦੇ ਹਫ਼ਤੇ 'ਚ ਸੱਤ ਗਾਣੇ ਆਉਣ ਨਾ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ, ਤੇ ਅਗਲੇ ਸੋਮਵਾਰ ਆਪਣੇ ਨਿਆਣਿਆਂ ਕੋਲ ਸੱਤੇ ਦੇ ਸੱਤੇ ਗਾਣੇ ਜ਼ਬਾਨੀ ਸੁਣ ਲਿਓ। ਸਾਰੀ ਉਮਰ 'ਚ chopai sahib ਦਾ ਪਾਠ ਨਹੀਂ ਨਿਆਣਿਆਂ ਨੂੰ ਜ਼ਬਾਨੀ ਯਾਦ ਹੋਣ ਡਿਆ। ਕਿਉਂ? ਕਿਉਂਕਿ ਇੱਥੇ ਚਿੱਟੀਆਂ ਦਾੜ੍ਹੀਆਂ ਵਾਲਿਆਂ ਨੂੰ chopai sahib ਨਹੀਂ ਆਉਣ ਡਈ ਸਾਡਿਆਂ ਨੂੰ। ਦਹਾਂ ਗੁਰੂਆਂ ਦੇ ਸੀਰੀਅਲ ਵਾਈਜ਼ ਨਾ ਸਾਡੀਆਂ ਚਿੱਟੀਆਂ ਦਾੜ੍ਹੀਆਂ ਵਾਲਿਆਂ ਨੂੰ ਨਹੀਂ ਆਉਣ, ਨਿਆਣਿਆਂ ਤੋਂ ਭਲੇ ਦੀ ਕੀ ਆਸ ਰੱਖਦੇ ਅਸੀਂ? ਬੱਚੇ ਤੁਹਾਡੇ ਨੇ, ਇਹਨਾਂ ਨੂੰ ਸਾਂਭਣਾ ਤੁਹਾਡੀ ਜ਼ਿੰਮੇਵਾਰੀ ਆ, ਪਰ ਪਹਿਲ ਮਾਂ-ਬਾਪ ਨੂੰ ਕਰਨੀ ਪੈਣੀ ਆ। ਮਾਂ-ਬਾਪ ਨੂੰ। ਮਾਂ-ਬਾਪ ਇੰਨੇ ਜੀ ਖੁਸ਼ ਆ, ਸਾਡਾ ਡੇਢ ਲੱਖ ਰੁਪਈਆ ਜਾਣ ਡਿਆ ਸਾਲ ਬਾਅਦ ਸਕੂਲੇ, ਬੈਗ ਬੜਾ ਭਰਿਆ ਵਾ, ਸਵੇਰੇ ਸੱਤ ਵਜੇ ਬੱਸੇ ਪਾ ਦਿੱਤਾ ਤੇ ਸ਼ਾਮੀ ਤਿੰਨ ਵਜੇ ਟ੍ਰੇਨ ਬੱਸ ਚੋਂ ਲਾਹ ਲਿਆ ਵਾ, ਅਸੀਂ ਇੰਨੇ ਜੀ ਹੁੱਬ ਹੁੱਬ ਕੇ ਮਰ ਚੱਲੇ ਆ। ਅੱਜ ਨਿਆਣੇ ਪੜ੍ਹਾਕੂ ਬਣਾਏ ਜਾ ਰਹੇ ਆ, ਸਿੱਖਿਆਰਥੀ ਨਹੀਂ ਬਣਾਏ ਜਾ ਰਹੇ। ਪੜ੍ਹਾਕੂ ਤੇ ਰੱਟੇ ਮਾਰ ਕੇ ਜਿੰਨੇ ਮਰਜ਼ੀ ਤਿਆਰ ਕਰ ਲਓ, ਸਿੱਖਿਆਰਥੀ ਆ ਚਿੱਟੀਆਂ ਦਾੜ੍ਹੀਆਂ ਵਾਲੇ ਬਜ਼ੁਰਗਾਂ 'ਚ ਲੱਭ ਲਿਓ। ਅੱਜ ਕੱਲ੍ਹ ਦੇ ਕਨਵੈਂਟ ਤੇ ਮਹਿੰਗੇ ਪਬਲਿਕ ਸਕੂਲਾਂ 'ਚ ਪੜ੍ਹਿਆਂ ਨਾਲੋਂ ਜ਼ਿਆਦੀ।